ਗੋਲੀ ਦਰਬਾਰ ਸਾਹਿਬ ਤੇ ਚੱਲੀ ਹੈ। ਇਹ ਕਿਸੇ ਆਮ ਇਨਸਾਨ ਦੀ ਗੱਲ ਨਹੀਂ ਹੈ। ਉਸ ਸਮੇਂ ਸੁਖਬੀਰ ਸਿੰਘ ਬਾਦਲ ਉਸ ਦਰਬਾਰ ਸਾਹਿਬ ਦਾ ਸੇਵਾਦਾਰ ਸੀ। ਉਸ ਸਮੇਂ ਉਹ ਪੋਲੀਟੀਸ਼ੀਅਨ ਨਹੀਂ ਸੀ, ਉਸ ਸਮੇਂ ਉਹ ਦਰਬਾਰ ਸਾਹਿਬ ਦਾ ਸੇਵਾਦਾਰ ਸੀ। ਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਨੇ ਵੀ ਕਿਹਾ ਕਿ ਇਹ ਹਮਲਾ ਸਿੱਧਾ ਸਿੱਧਾ ਸ੍ਰੀ ਅਕਾਲ ਤਖਤ ਸਾਹਿਬ ਦੀ ਗਰਿਮਾ ਦੇ ਉੱਤੇ ਹਮਲਾ ਕੀਤਾ ਗਿਆ। ਜਿਹੜੇ ਬੰਦੇ ਇਸ ਤਰ੍ਹਾਂ ਦੇ ਕੰਮ ਕਰਦੇ ਰਹੇ ਨੇ, ਉਹਨਾਂ ਨੂੰ ਕੋਈ ਗੁਰੂ ਨਾਲ ਕੋਈ ਪਿਆਰ ਨਹੀਂ ਹੈਗਾ। ਜੇ ਗੁਰੂ ਨਾਲ ਪਿਆਰ ਹੁੰਦਾ ਤੇ ਦਰਬਾਰ ਸਾਹਿਬ ਅੰਦਰ ਇੱਦਾਂ ਦਾ ਘਟਨਾਕ੍ਰਮ ਕਰਦੇ ਹੀ ਨਾ, ਦਰਬਾਰ ਸਾਹਿਬ ਦੇ ਅੰਦਰ ਬੰਦੂਕ ਲੈ ਕੇ ਆਉਂਦੇ ਹੀ ਨਾ, ਦਰਬਾਰ ਸਾਹਿਬ ਤੇ ਗੋਲੀ ਚਲਾਉਂਦੇ ਹੀ ਨਾ। ਹਾਂਜੀ ਜੀ, ਕੀ ਹਾਲ ਚਾਲ ਸਾਰਿਆਂ ਦਾ? ਸੋ ਉਮੀਦ ਕਰਦੇ ਹਾਂ ਸਾਰੇ ਜਾਣੇ ਤੁਸੀਂ ਠੀਕ ਹੋਵੋਗੇ। ਸੋ ਅੱਜ ਗੱਲ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਪੰਜਾਬ ਦਾ ਬਹੁਤ ਹੀ ਵੱਡਾ ਭਖਦਾ ਹੋਇਆ ਮੁੱਦਾ, ਜੋ ਹੈ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ। ਪੰਜਾਬ ਦੀ ਕਾਨੂੰਨ ਵਿਵਸਥਾ ਯਾਨੀ ਕਿ ਪੰਜਾਬ ਦੇ ਹਾਲਾਤ। ਤੇ ਬੀਤੇ ਕੱਲ੍ਹ ਪੰਜਾਬ akali dal ਦੇ ਸਭ ਤੋਂ ਵੱਡੇ ਲੀਡਰ ਇਸ ਸਮੇਂ ਦੇ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ ਹਮਲਾ ਹੋਇਆ ਸੁਖਬੀਰ ਸਿੰਘ ਬਾਦਲ ਦੇ ਉੱਤੇ, ਸਭ ਨੂੰ ਪਤਾ ਹੈ ਉਹ ਸਜ਼ਾ ਭੁਗਤ ਰਹੇ ਸੀਗੇ, ਧਾਰਮਿਕ ਸਜ਼ਾ ਜਿਹੜੀ ਉਹਨਾਂ ਨੂੰ ਲਗਾਈ ਗਈ ਹੈ। ਬਾਹਰ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀਗੀ ਕਿ ਇਸ ਤਰ੍ਹਾਂ ਸੇਵਾ ਕਰਨੀ ਹੈ, ਬਾਹਰ ਬਰਛਾ ਫੜ ਕੇ, ਚੋਲਾ ਪਾ ਕੇ, ਤਾਂ ਉਸ ਵੇਲੇ ਕਰ ਰਹੇ ਸੀਗੇ। ਤੇ ਕੱਲ੍ਹ ਉਹਨਾਂ ਦੇ ਉੱਤੇ ਇੱਕ ਸ਼ਖਸ ਵੱਲੋਂ, ਇੱਕ ਸਰਦਾਰ ਵੱਲੋਂ, ਜਿਸ ਦਾ ਨਾਮ ਨਰੈਣ ਸਿੰਘ ਚੌੜਾ ਦੱਸਿਆ ਜਾ ਰਿਹਾ, ਉਹਦੇ ਉੱਤੇ ਉਸ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਨੌਂ ਐਮ ਐਮ ਦੀ ਪਿਸਟਲ ਦੇ ਨਾਲ ਹਮਲਾ ਕੀਤਾ ਗਿਆ, ਗੋਲੀ ਚੱਲੀ ਹੈ। ਰੱਬ ਦਾ ਸ਼ੁਕਰ ਇਹ ਸੀਗਾ ਕਿ ਜੋ ਸੁਖਬੀਰ ਸਿੰਘ ਬਾਦਲ ਦਾ ਪਰਸਨਲ ਗਾਰਡ ਨੇ ਜਸਵੀਰ ਸਿੰਘ ਏ ਐਸ I, ਜੋ ਪਿਛਲੇ ਵੀਹ ਪੱਚੀ ਸਾਲ ਤੋਂ ਉਸ ਪਰਿਵਾਰ ਦੇ ਨਾਲ ਨੇ, ਉਹਨਾਂ ਨੇ ਦੇਖ ਲਿਆ ਤੇ ਉਹਨਾਂ ਵੱਲੋਂ ਉਹਨੂੰ ਰੋਕਿਆ ਗਿਆ ਤੇ ਜਿਹੜੀ ਗੋਲੀ ਚੱਲੀ ਉਹ ਵੀ ਉਹਨਾਂ ਦੇ ਕੋਲੋਂ ਲੰਘ ਕੇ ਗਈ ਹੈ। ਤੇ ਰੱਬ ਦਾ ਬਹੁਤ ਸ਼ੁਕਰ ਸੀਗਾ ਕਿ ਗੁਰੂ ਧੰਨ ਗੁਰੂ ਰਾਮਦਾਸ ਦੇ ਦਰਬਾਰ ਦੇ ਉੱਤੇ ਕਿਸੇ ਕੋਈ ਇੱਦਾਂ ਦਾ ਭਾਣਾ ਨਹੀਂ ਵਾਪਰਿਆ ਜਿਹਦੀ ਗੋਲੀ ਨਹੀਂ ਲੱਗੀ, ਬਹੁਤ ਬਹੁਤ ਬਚਾ ਰਿਹਾ। ਪਰ ਹੁਣ ਇੱਥੇ ਸਵਾਲ ਬਹੁਤ ਸਾਰੇ ਖੜ੍ਹੇ ਹੋ ਗਏ ਨੇ, ਕਿਉਂਕਿ ਪੰਜਾਬ ਦੀ ਕਾਨੂੰਨ ਵਿਵਸਥਾ ਸਭ ਨੂੰ ਪਤਾ ਹੈ ਪਿਛਲੇ ਦਿਨਾਂ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਉਹ 'ਤੇ ਕੀ ਹਾਲਾਤ ਹੋ ਰਹੇ ਨੇ। ਸਿੱਧੂ ਮੂਸੇਵਾਲੇ ਦਾ ਕਤਲ ਲੈ ਲਓ, ਹੋਰ ਵੱਡੀਆਂ ਵੱਡੀਆਂ ਪਰਸਨੈਲਿਟੀਜ਼ ਦੇ ਉੱਤੇ ਹਮਲੇ, ਫਿਰੌਤੀਆਂ, ਆਰ ਪੀ ਜੀ ਅਟੈਕ, ਪੁਲਿਸ ਦੇ ਥਾਣਿਆਂ ਦੇ ਉੱਤੇ ਹਮਲੇ। ਆ ਕੱਲ੍ਹ ਵੀ ਹਾਲੇ ਇੱਕ ਬੰਬ ਧਮਾਕਾ ਹੋ ਕੇ ਹਟਿਆ, ਹਾਲਾਂਕਿ ਪੁਲਿਸ ਨੇ ਉਹਨੂੰ ਨਕਾਰ ਦਿੱਤਾ ਕਿ ਧਮਾਕਾ ਨਹੀਂ। ਬਾਈ ਦੀ ਗੱਲ ਕਰੀਏ ਤਾਂ ਪੁਲਿਸ ਇੰਟੈਲੀਜੈਂਸ ਵਿਭਾਗ ਦੇ ਉੱਤੇ, ਪੰਜਾਬ ਪੁਲਿਸ ਇੰਟੈਲੀਜੈਂਸ ਵਿਭਾਗ ਦੇ ਉੱਤੇ ਆਰ ਪੀ ਜੀ ਫਾਇਰ ਹੋਇਆ। ਤਰਨ ਤਾਰਨ ਸਰਹਾਲੀ ਦੇ ਵਿੱਚ ਆਰ ਪੀ ਜੀ ਅਟੈਕ ਹੋਇਆ। ਸੋ ਬਹੁਤ ਹੀ ਮਾੜੀ ਹਾਲਾਤ ਜੇ ਮੈਂ ਕਹਾਂ, ਚਾਹੇ ਲੋਕ ਕਹੀ ਜਾਣ ਰੰਗਲਾ ਪੰਜਾਬ ਬਣ ਗਿਆ ਜਾਂ ਕੀ ਬਣ ਗਿਆ, ਪਰ ਪੰਜਾਬ ਦੇ ਹਾਲਾਤ ਬਹੁਤ ਚਿੰਤਾਜਨਕ ਬਣੇ ਹੋਏ ਨੇ। ਤੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਕਿ ਉਹ ਕੌਣ ਸੀ ਨਰੈਣ ਸਿੰਘ ਚੌੜਾ, ਉਹ ਸਭ ਨੂੰ ਮਾਲੂਮ ਹੈ, ਇੱਕ ਟੈਰਰਿਜ਼ਮ ਦੇ ਵੇਲੇ ਦਾ ਨਰੈਣ ਸਿੰਘ ਚੌੜਾ, ਜਿਸ ਨੂੰ ਅੱਤਵਾਦੀ ਹੀ ਮੰਨਿਆ ਜਾ ਰਿਹਾ ਹੈ। ਦੈਨਿਕ ਭਾਸਕਰ ਦੀ ਜੇ ਮੈਂ ਰਿਪੋਰਟ ਪੜ੍ਹਾਂ, ਦੈਨਿਕ ਭਾਸਕਰ ਦੀ ਰਿਪੋਰਟ ਦੇ ਵਿੱਚ ਸਿੱਧਾ ਸਿੱਧਾ ਦੱਸਿਆ ਗਿਆ, ਉਸ 'ਤੇ ਉਹਦੇ ਉੱਤੇ ਕਿੰਨੇ ਪਰਚੇ ਦਰਜ ਸੀਗੇ। ਅੱਤਵਾਦੀ ਨਰੈਣ ਸਿੰਘ ਚੌੜਾ ਉਹਦਾ ਨਾਮ ਰੱ ਨਾਮ ਹੈ ਤੇ ਜਿਹਦੀ ਹਿੱਟ ਲਿਸਟ ਦੇ ਵਿੱਚ ਹੀ ਬਾਦਲ ਪਰਿਵਾਰ ਸੀਗਾ। ਪਰ ਫਿਰ ਵੀ ਜਿਹੜੀ ਕਹਿ ਲਓ ਕਿ ਤੁਸੀਂ ਸਰ ਪੰਜਾਬ ਪੁਲਿਸ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਇੱਥੇ ਬਹੁਤ ਵੱਡਾ ਫੇਲੀਅਰ ਸੀਗਾ ਪੰਜਾਬ ਪੁਲਿਸ ਦਾ। ਤੇ ਨਰੈਣ ਸਿੰਘ ਚੌੜਾ ਦੇ ਉੱਤੇ ਕਈ ਮਾਮਲੇ ਦਰਜ ਨੇ, ਪੈਂਤੀ ਮਾਮਲੇ ਤੋਂ ਵੱਧ ਦਰਜ ਨੇ, ਆਰ ਡੀ ਐਕਸ ਦੇ ਮਾਮਲੇ ਦਰਜ ਨੇ, ਬੁੜੈਲ ਜੇਲ੍ਹ ਤੋੜਨ ਦੀ ਜਿਹੜੀ ਮਾਸਟਰਮਾਈਂਡ ਸੀਗੀ ਉਹ ਇਹਦੇ ਤੇ ਦਰਜ ਨੇ, ਤੇ ਯੂਆਪਾ ਐਕਟ ਦੋ ਹਜ਼ਾਰ ਦਸ ਦੇ ਵਿੱਚ ਯੂਆਪਾ ਐਕਟ ਲੱਗ ਚੁੱਕਾ, ਮਾਮਲਾ ਦਰਜ ਹੋ ਚੁੱਕਾ ਹੋਇਆ ਵਾ। ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੀ ਆਰ ਡੀ ਐਕਸ ਮਿਲਿਆ ਸੀਗਾ ਇਹਨਾਂ ਤੋਂ। ਉਸ ਤੋਂ ਬਾਅਦ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਰੀਆਂ ਹੋ ਰਹੀਆਂ ਸੀਗੀਆਂ। ਤੇ ਹੁਣ ਸਵਾਲ ਬੜੇ ਖੜੇ ਹੋ ਰਹੇ ਨੇ ਕਿ ਜੇਕਰ ਅੱਤਵਾਦੀ ਜਿਹੜੇ ਨੇ ਜਿਨ੍ਹਾਂ ਦਾ ਨਾਮ ਆ ਰਿਹਾ ਨਰੈਣ ਸਿੰਘ ਚੌੜਾ, ਜੇ ਉਹਨਾਂ ਦਾ ਉਸ ਦੀ ਹਿੱਟ ਲਿਸਟ ਦੇ ਵਿੱਚ ਜੇ ਸੀ ਬਾਦਲ ਪਰਿਵਾਰ, ਤਾਂ ਪੰਜਾਬ ਪੁਲਿਸ ਕੀ ਕਰ ਰਹੀ ਸੀ? ਪੰਜਾਬ ਪੁਲਿਸ ਦੇ ਇੱਕ ਸੌ ਸੱਤਰ ਤੋਂ ਵੱਧ ਜਿਹੜੇ ਮੁਲਾਜ਼ਮ ਨੇ ਉਹ ਆਸੇ-ਪਾਸੇ ਘੁੰਮ ਰਹੇ ਸੀਗੇ, ਪਰ ਕਿਸੇ ਨੇ ਉਹਨੂੰ ਰੋਕਿਆ ਨਹੀਂ। ਤੇ ਹੁਣ ਬਿਕਰਮ ਮਜੀਠੀਆ ਨੇ ਜਿਹੜੇ ਨੇ ਉਹ ਬੜੇ ਸਵਾਲ ਚੱਕੇ ਨੇ। ਬਿਕਰਮ ਮਜੀਠੀਆ ਨੇ ਲਾਈਵ ਪ੍ਰੈਸ ਕਾਨਫਰੰਸ ਕਰਕੇ ਕਈ ਸੀਸੀਟੀਵੀ ਇੱਦਾਂ ਦੀਆਂ ਦਿਖਾਈਆਂ ਨੇ ਜਿਹਦੇ ਵਿੱਚ ਬਹੁਤ ਸਾਰੇ ਸਵਾਲ ਪੰਜਾਬ ਪੁਲਿਸ ਦੀ ਕਾਰਜਗੁਜ਼ਾਰੀ ਦੇ ਉੱਤੇ ਖੜੇ ਹੋ ਰਹੇ ਨੇ ਤੇ ਉਸ ਮਜੀਠੀਆ ਵੀ ਚੱਕ ਰਹੇ ਨੇ। ਆਓ ਆਪਾਂ ਪਹਿਲਾਂ ਮਜੀਠੀਆ ਦਾ ਬਿਆਨ ਸੁਣਦੇ ਹਾਂ, ਮਜੀਠੀਆ ਨੇ ਕੀ ਕੁਝ ਕਿਹਾ, ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਕੱਲੀ ਕੱਲੀ ਸੀਸੀਟੀਵੀ ਦੇ ਉੱਤੇ ਸੀਸੀਟੀਵੀ ਦਿਖਾਵਾਂਗੇ ਤੇ ਸੀਸੀਟੀਵੀ ਦੇ ਨਾਲ ਆਪਾਂ ਵੀ ਖੁਦ, ਪੱਤਰਕਾਰਾਂ ਦਾ ਕੰਮ ਹੁੰਦਾ ਇਨਵੈਸਟੀਗੇਸ਼ਨ ਕਰਨਾ, ਅੱਜ ਕੱਲ੍ਹ ਬਹੁਤ ਘੱਟ ਗਈ ਹੈ, ਤੇ ਉਸ ਚੀਜ਼ ਨੂੰ ਦੇਖਦੇ ਹਾਂ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਬਿਕਰਮ ਮਜੀਠੀਆ ਨੇ ਜਿਹੜੀਆਂ ਆਪਣੀਆਂ ਸੀਸੀਟੀਵੀਜ਼ ਜਨਤਕ ਕੀਤੀਆਂ ਨੇ ਉਹਨਾਂ ਦੇ ਵਿੱਚ ਕੀ ਨਜ਼ਰ ਆ ਰਿਹਾ, ਕੀ ਉਹ ਦਾਅਵਾ ਕਰ ਰਹੇ ਨੇ। ਆਓ ਪਹਿਲਾਂ ਬਿਆਨ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਕੀ ਕੁਝ ਕਿਹਾ।
ਆ ਮੈਂ ਤੁਹਾਨੂੰ, ਮੈਨੂੰ ਨਹੀਂ ਸਮਝ ਆ ਰਹੀ ਕਿ ਹੁਣ ਭੁੱਲਰ ਸਾਹਿਬ ਕੀ ਜਵਾਬ ਦੇਣਗੇ ਆਪਦੀ ਸਿੰਪਥੀ ਦਾ ਜਾਂ ਕ੍ਰਾਸ ਦੇ। Now I am releasing a video ਨੂੰ ਰੋਕਦੇ ਯਾਰ, just you pay attention here. ਮੈਂ ਵੀਡੀਓ ਇੱਕ ਰਿਲੀਜ਼ ਕਰ ਰਿਹਾ ਤੁਹਾਡੇ ਕੋਲ। ਸੁਖਬੀਰ ਜੀ ਸਾਹਮਣੇ ਬੈਠੇ ਆ, ਜਿੱਥੇ ਲੋਕ ਆਪਦੇ ਅਹ, ਪੈਰ ਧੋਂਦੇ ਨੇ। ਸਾਹਮਣੇ ਸੁਖਬੀਰ ਜੀ ਬੈਠੇ ਆ, ਹਰਪਾਲ ਔਰ ਨਰਾਇਣ ਚੌੜਾ are in deep discussion. I am now releasing that video. ਇੱਕ S, this S P, blue-eyed boy of the Punjab Police, Gaurav Yadav. What the hell is he doing discussing with an I S I agent, with some a terrorist, anti-national element who works against India, who works for Pakistan? What is the officer in the police uniform doing discussing with him? Now see that video footage. This is of third December at ten o'clock. Now this is a serious discussion going on.
ਆ ਖੜੇ ਜੀ ਦੋਵੇਂ, light grey, light beige sweater, light blue turban. ਆ ਉਹੀ ਰੰਧਾਵਾ ਸਾਹਿਬ, I'm going to share the video with you. ਆ ਬਰੀਫ, ਇੱਕ ਦੂਜੇ ਦੀ ਬਰੀਫਿੰਗ ਚੱਲ ਰਹੀ ਹੈ। ਇਹਨੂੰ ਚਲਾ, ਵੀਡੀਓ ਚਲਾ। I'm going to send everything to you. Here they are talking to each other and walking. ਇਹ ਉਹਦੇ ਹੱਥ ਵੀ ਲਾਉਂਦਾ ਡੱਬ ਵਾਲੇ ਪਾਸੇ। ਆ ਹੁਣ ਗੱਲ ਕਰ ਰਹੇ
ਹੂੰ
ਇੱਕ ਦਿਨ ਪਹਿਲਾਂ ਦਾ, ਜਿਸ ਦਿਨ ਪਹਿਲੇ ਦਿਨ ਮਿਲੇ ਉਹ।
ਤਿੰਨ ਦਸੰਬਰ ਦੀ ਵੀਡੀਓ ਹੈ ਵਾਲੀ।
ਹਾਂਜੀ ਹਾਂਜੀ ਆ ਹੁਣ ਆ ਆ ਆ ਹੁਣ ਗੱਲ ਕਰਦੇ ਕਰਦੇ ਜਾ ਰਹੇ ਆ, ਫੇਰ ਹੱਥ ਮਿਲਾ ਰਹੇ ਆ, ਫੇਰ ਗੱਲ ਕਰ ਰਹੇ ਆ। Look at that closeness, look at that proximity. ਆ ਹੁਣ ਇਹਨੇ ਹੁਣ ਵੀ ਕਿਉਂ ਨਹੀਂ ਫੜਿਆ ਜੀ ਇਹਨੂੰ? ਇਹ ਕਿਸ ਗੱਲ ਦੀ ਉਡੀਕ ਕਰ ਰਿਹਾ ਸੀ ਕਿ ਜਦ ਤੱਕ ਇਹ ਸੁਖਬੀਰ ਜੀ ਨੂੰ ਮਾਰ ਨਹੀਂ ਦਿੰਦਾ, ਮੈਂ ਫੜਨਾ ਨਹੀਂ ਇਹਨੂੰ? How can this person not be arrested? ਇਹਨੂੰ ਇਮੀਡੀਏਟਲੀ ਕਸਟਡੀ ਚ ਲਓ। ਔਰ ਇਹਦੇ ਨਾਲ ਹੀ ਭਗਵੰਤ ਮਾਨ ਦੀ ਕਨਸਪੀਰੇਸੀ ਔਰ ਉਹਦੀ ਪੁਲਿਸ ਦੀ ਕਨਸਪੀਰੇਸੀ ਕਿ how they were trying to eliminate Sukhbir Singh Badal ਬਾਹਰ ਨਿਕਲ ਕੇ ਆ ਜੂਗੀ ਹੁਣ। ਇਹ।
ਸੋ ਤੁਸੀਂ ਸੁਣਿਆ ਇਹ ਬਿਕਰਮ ਮਜੀਠੀਆ ਨੇ ਇੱਕ ਸੀਸੀਟੀਵੀ ਜਨਤਕ ਕੀਤੀ ਹੈ, ਇੱਕ ਨਹੀਂ ਚਾਰ ਪੰਜ ਸੀਸੀਟੀਵੀ ਜਨਤਕ ਕੀਤੀਆਂ ਨੇ। ਤੇ ਆਓ ਉਹਨਾਂ ਦੇ ਉੱਤੇ ਗੱਲ ਕਰਦੇ ਹਾਂ। ਇੱਕ ਐਸਪੀ ਨੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ ਬਿਕਰਮ ਮਜੀਠੀਆ, ਹੁਣੇ ਹੁਣੇ ਤੁਸੀਂ ਸੁਣਿਆ ਕਿ ਉਹ ਐਸਪੀ ਉਹਦੇ ਨਾਲ ਕਰ ਕੀ ਰਹੇ ਸੀਗੇ, ਇੰਨੀ ਦੇਰ ਗੱਲਬਾਤ ਕੀ ਹੋਈ। ਇੱਕ ਬਿਲਕੁਲ ਸਹੀ ਜਿਹੜੇ ਸਵਾਲ ਨੇ ਉਹ ਚੱਕੇ ਨੇ ਮਜੀਠੀਆ ਨੇ ਕਿ ਇੱਕ ਜਿਹੜਾ ਜਿਹੜੇ ਬੰਦੇ ਤੇ ਯੂਆਪਾ ਲੱਗਿਆ ਹੋਇਆ, ਜਿਹੜੇ ਬੰਦੇ ਦੀ ਹਿੱਟ ਲਿਸਟ ਦੇ ਵਿੱਚ ਬਾਦਲ ਪਰਿਵਾਰ ਹੈ, ਤੇ ਉਹੀ ਬਾਦਲ ਪਰਿਵਾਰ ਜੇ ਉੱਥੇ ਬੈਠਾ, ਤੁਸੀਂ ਉਹਨੂੰ ਲਾਗੇ ਲੈ ਕੇ ਘੁੰਮ ਰਹੇ ਹੋ। ਇਹ ਬਹੁਤ ਵੱਡਾ ਸਵਾਲ ਹੈ ਬਿਕਰਮ ਮਜੀਠੀਆ ਵੱਲੋਂ ਚੱਕਿਆ। ਆਓ ਸਭ ਤੋਂ ਪਹਿਲਾਂ ਆਪਾਂ ਪਹਿਲੀ ਪਹਿਲੀ ਵੀਡੀਓ ਵੱਲ ਚੱਲਦੇ ਹਾਂ। ਆਹ ਉਸ ਦਿਨ ਦੀ ਵੀਡੀਓ ਜਿਸ ਦਿਨ ਸੁਖਬੀਰ ਤੇ ਹਮਲਾ ਹੋਇਆ, ਸੁਖਬੀਰ ਬਾਦਲ ਤੇ। ਇਹ ਤੁਸੀਂ ਦੇਖ ਸਕਦੇ ਹੋ, ਬੰਦਾ ਆ ਰਿਹਾ, ਡੱਬ ਚ ਰਿਵਾਲਵਰ ਕੱਢੀ, ਪਿਸਟਲ ਚੱਲ ਵੀ ਚਲਾਤੀ। ਸੋ ਹਫਦਾ ਹਫੜਾ ਤਫੜੀ ਮਚੀ ਤੇ ਬਾਰ-ਬਾਰ ਇਹ ਜਿਹੜੀ ਚੀਜ਼ ਹੈਗੀ ਉਹ ਸੁਖਬੀਰ ਬਾਦਲ ਉੱਥੇ ਬੈਠੇ ਹੋਏ ਨੇ, ਤੇ ਜੇ ਉਹ ਇਨਸਾਨ, ਉਹ ਏਐਸਆਈ ਨਾ ਉਹਦੀ ਬੰਦੂਕ ਫੜਦਾ ਤੇ ਕੋਈ ਨਾ ਕੋਈ ਘਟਨਾ ਜਿਹੜੀ ਹੈ ਉਹ ਵਾਪਰ ਜਾਣੀ ਸੀਗੀ। ਵੀਡੀਓ ਤੁਸੀਂ ਨਾਲ ਨਾਲ ਦੇਖ ਰਹੇ ਹੈਗੇ ਹੋ ਕਿਵੇਂ ਉਹ ਆਂਦਾ ਆ ਆਪਣੀ ਡੱਬ ਚੋਂ ਨੌਂ ਐਮ ਐਮ ਦੀ ਪਿਸਟਲ, ਨੌਂ ਐਮ ਐਮ ਬਹੁਤ ਖਤਰਨਾਕ ਹੁੰਦੀ ਹੈ, ਤੇ ਉਹ ਵੀ ਮਤਲਬ ਦੋ ਤਿੰਨ ਫੁੱਟ ਦੀ ਰੇਂਜ ਹੈ, ਯਾਨੀ ਕਿ ਉਹਨੂੰ ਪੁਆਇੰਟ ਬਲੈਂਕ ਕਿਹਾ ਜਾਂਦਾ ਹੈ। ਪੁਆਇੰਟ ਬਲੈਂਕ ਤੋਂ ਜਿਹੜੀ ਹੈ ਕਿ ਉਹ ਫਾਇਰ ਕੀਤਾ ਜਾਂ ਇੱਕ ਵੀ ਗੋਲੀ ਲੱਗਦੀ ਸੁਖਬੀਰ ਬਾਦਲ ਨੂੰ ਜਾਂ ਕਿਸੇ ਨੂੰ ਵੀ ਲੱਗ ਜਾਂਦੀ, ਉਹ ਜਿੰਦਾ ਨਹੀਂ ਬਚਦਾ। ਤੇ ਇਹਦਾ ਰਿਜ਼ਲਟ ਮੈਂ ਤੁਹਾਨੂੰ ਦਿਖਾਨਾ। ਇਹ ਜਿਹੜੀ ਤੁਸੀਂ ਵੀਡੀਓ ਦੇਖੋਗੇ ਨਾ, ਆਹ ਦੇਖੋ, ਇਹ ਉਸ ਗੋਲੀ ਨੇ ਕਿੰਨਾ ਮਾਰਬਲ ਲੱਗਾ ਹੋਇਆ ਸ਼੍ਰੀ ਦਰਬਾਰ ਸਾਹਿਬ, ਉਹ ਮਾਰਬਲ ਨੂੰ ਪਾੜ ਦਿੱਤਾ। ਆਹ ਤੁਸੀਂ ਦੇਖ ਰਹੇ ਹੋ ਮੋਰਾ ਹੋਇਆ ਪਿਆ, ਉੱਥੇ ਵੱਜੀ ਹੈ ਤੇ ਉਹ ਪੂਰਾ ਜਿਹੜਾ ਮਾਰਬਲ ਉਹ ਪਾੜ ਦਿੱਤਾ ਉਸ ਗੋਲੀ ਨੇ। ਤੇ ਤੁਸੀਂ ਸੋਚੋ ਬੰਦੇ ਦਾ ਉਹ ਕੀ ਕਰੇਗੀ, ਬੰਦੇ ਦਾ ਤਾਂ ਪਾੜ ਹੀ ਛੱਡੇਗੀ। ਤੇ ਹੁਣ ਆਉਂਦੇ ਹਾਂ ਉਹਨਾਂ ਸੀਸੀਟੀਵੀ ਦੇ ਉੱਤੇ ਜਿਹੜੀਆਂ ਸੀਸੀਟੀਵੀ ਮਜੀਠੀਆ ਵੱਲੋਂ ਜਨਤਕ ਕੀਤੀਆਂ ਗਈਆਂ। ਸਭ ਤੋਂ ਪਹਿਲਾਂ ਆਪਾਂ ਚਾਰ ਦਸੰਬਰ ਦੀ ਸੀਸੀਟੀਵੀ ਦੇਖਦੇ ਹਾਂ। ਚਾਰ ਦਸੰਬਰ ਨੂੰ ਨਰੈਣ ਸਿੰਘ ਚੌੜਾ ਨੇ ਕੀਤਾ ਕੀ ਕੀ ਆ ਕੇ, ਚਲੋ ਆਓ ਦਿਖਾਈਏ ਤੁਹਾਨੂੰ ਸੀਸੀਟੀਵੀ। ਆਹ ਸਟਾਰਟਿੰਗ ਜਿਹੜੀ ਹੈਗੀ ਆ, ਇਹ ਨੇ ਨਰੈਣ ਸਿੰਘ ਜੋੜਾ ਐਂਟਰ ਕਰ ਰਹੇ ਨੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ, ਹੱਥ 'ਚ ਅਖਬਾਰ ਫੜੀ ਹੋਈ ਹੈ। ਇਹ ਉੱਥੋਂ ਪਰਿਕਰਮਾ ਕਰਦੇ ਹੋਏ ਬੇਰ ਸਾਹਿਬ ਬੇਰੀ ਸਾਹਿਬ ਦੇ ਕੋਲੋਂ ਨਿਕਲੇ। Then ਉਸ ਤੋਂ ਬਾਅਦ ਇਹ ਉਹ ਵਾਲੀ ਜਗ੍ਹਾ ਹੈ ਜਿੱਥੇ ਜਦੋਂ ਪੌੜੀਆਂ ਬਾਹਰ ਜਾ ਰਹੀਆਂ ਆ ਤੇ ਉਹ ਪੌੜੀਆਂ ਬਾਹਰ ਜਾ ਰਹੀਆਂ ਆ ਤੇ ਇਸ ਇਸ ਜਗ੍ਹਾ ਦੇ ਬਾਹਰ ਹੀ, ਇਸ ਜਗ੍ਹਾ ਦੇ ਬਾਹਰ ਸੁਖਬੀਰ ਸਿੰਘ ਬਾਦਲ ਬੈਠੇ ਹੋਏ ਨੇ। ਯਾਨੀ ਕਿ ਜੋ ਜਿੱਥੇ ਸੁਖਬੀਰ ਸਿੰਘ ਬਾਦਲ ਬੈਠੇ ਆ ਉਹਦੀ ਬੈਕ ਸਾਈਡ ਦੇ ਉੱਤੇ ਕੀ ਹੈ, ਉਧਰੋਂ ਦੀ ਉਹ ਨਿਕਲ ਕੇ ਗਏ ਨੇ। ਮਤਲਬ ਇਹ ਕਿਤੇ ਨਾ ਕਿਤੇ ਸ਼ੱਕ ਇਹ ਜਤਾਇਆ ਜਾ ਰਿਹਾ ਹੈ ਬਿਕਰਮ ਮਜੀਠੀਆ ਵੱਲੋਂ ਕਿ ਇਹ ਰੇਕੀ ਕਰ ਰਹੇ ਨੇ, ਇਸ ਟਾਈਮ ਅੰਦਰ ਘੁੰਮ ਰਹੇ ਨੇ, ਇਹੀ ਕੱਪੜੇ ਪਾਏ ਹੋਏ ਨੇ ਜਦੋਂ ਗੋਲੀ ਚਲਾਉਂਦੇ ਨੇ। ਤੇ ਆਓ ਫਿਰ ਅੱਗੇ ਦੇਖੀਏ, ਇਹ ਨਿਕਲ ਕੇ ਗਏ ਉਧਰੋਂ ਦੀ। Then ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਇੱਕ ਹੋਰ ਸੀਸੀਟੀਵੀ ਵਾਇਰਲ ਹੋ ਰਹੀ ਹੈ, ਮਤਲਬ ਮਜੀਠੀਆ ਵੱਲੋਂ ਕੱਢੀ ਗਈ ਆ, ਉਹੀ ਰਸਤਾ ਜਿੱਥੇ ਜਿਹਦੇ ਬਾਹਰ ਸੁਖਬੀਰ ਸਿੰਘ ਬਾਦਲ ਬੈਠੇ ਹੋਏ ਨੇ। ਇਹ ਪਹਿਲਾਂ ਉਧਰੋਂ ਜਾਂਦੇ ਆ ਪਰ ਉਧਰੋਂ ਬਾਹਰ ਨਹੀਂ ਨਿਕਲਦੇ, ਫਿਰ ਵਾਪਸੀ ਆ ਜਾਂਦੇ ਆ। ਮਤਲਬ ਉਧਰ ਵੀ ਦੇਖਿਆ, ਇੱਧਰ ਵੀ ਦੇਖਿਆ ਕੀ ਹੈ ਕੀ ਨਹੀਂ ਹੈ। Then ਉਸ ਤੋਂ ਬਾਅਦ ਇਹ ਚਲੇ ਜਾਂਦੇ ਨੇ ਇੱਧਰ ਨੂੰ ਬਾਹਰ ਜਿੱਥੇ ਮਜੀਠੀਆ ਉਹ ਬੈਠੇ ਹੋਏ ਨੇ। ਤੇ ਇੱਕ ਆਹ ਸੀਸੀਟੀਵੀ ਹੈ ਜਿਹੜੀ ਅਗਲੀ ਸੀਸੀਟੀਵੀ ਦੱਸੀ ਜਾ ਰਹੀ ਹੈ, ਬਿਕਰਮ ਮਜੀਠੀਆ ਵੱਲੋਂ ਵਾਇਰਲ ਕੀਤੀ ਗਈ ਹੈ ਕਿ ਨਰੈਣ ਸਿੰਘ ਜੋੜਾ ਬਾਹਰੋਂ ਦੀ ਅੰਦਰ ਆਏ, ਅੰਦਰ ਆ ਕੇ ਇੱਕ ਇੱਥੇ ਸ਼ਖਸ ਖੜੇ ਨੇ, ਇਹਨਾਂ ਨੂੰ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਹੈ। ਆ ਜਿਹੜਾ ਤੁਸੀਂ ਔਰੇਂਜ ਕੇਸਰੀ ਦੇ ਵਿੱਚ ਦੇਖ ਸਕਦੇ ਹੋ, ਇਹਨਾਂ ਨੂੰ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਉਹਨਾਂ ਵੱਲੋਂ, ਬਿਕਰਮ ਮਜੀਠੀਆ ਵੱਲੋਂ। ਤੇ ਉਹ ਅੱਗੇ ਚੱਲ ਕੇ ਇਸ਼ਾਰਾ ਕੀਤਾ ਜਾਂਦਾ ਉਹਨਾਂ ਨੂੰ ਤੇ ਉਸ ਤੋਂ ਬਾਅਦ ਇਹ ਜਿਹੜੇ ਨੇ ਇੱਕ ਹੋਰ ਪੁਲਿਸ ਮੁਲਾਜ਼ਮ ਨੇ ਜਿਹਨੇ ਫੋਨ ਹੱਥ 'ਚ ਫੜਿਆ ਹੋਇਆ, ਉਹਨਾਂ ਦੇ ਕੋਲੋਂ ਵੀ ਲੰਘਦੇ ਨੇ। ਹੁਣ ਇਹਨਾਂ ਦੇ ਵਿੱਚ ਇਹ ਇਲਜ਼ਾਮ ਲੱਗ ਰਹੇ ਨੇ ਕਿ ਇਹ ਜਿਹੜੇ ਨੇ ਇਹ ਆਪਣੇ ਆਪ ਨੂੰ ਉਹ ਦੱਸ ਰਹੇ ਨੇ ਕਿ ਇਸ਼ਾਰੇ ਕੀਤੇ ਜਾ ਰਹੇ ਨੇ ਇੱਕ ਦੂਜੇ ਦੇ ਨਾਲ। ਇਹ ਉਹ ਵਾਲੀ ਜਿਹੜੀ ਚੀਜ਼ ਹੈ ਉਹ ਦੱਸੀ ਜਾ ਰਹੀ ਹੈ ਮਜੀਠੀਆ ਵੱਲੋਂ ਕਿ ਇਹ ਜਿਹੜੇ ਦੋਨੋਂ ਪੁਲਿਸ ਮੁਲਾਜ਼ਮ ਸੀਗੇ, ਇਹਨਾਂ ਦੋਨਾਂ ਪੁਲਿਸ ਮੁਲਾਜ਼ਮਾਂ ਵੱਲੋਂ ਇਸ਼ਾਰਾ ਕੀਤਾ ਗਿਆ। ਪਤਾ ਨਹੀਂ ਹੁਣ ਉਹ ਕਿਸ ਚੀਜ਼ ਦਾ ਇਸ਼ਾਰਾ ਸੀਗਾ, ਕੀ ਇਸ਼ਾਰਾ ਸੀ ਜਾਂ ਨਹੀਂ ਵੀ ਸੀ, ਕਿ ਸੀਸੀਟੀਵੀ ਦੇ ਵਿੱਚ ਸਮਝ ਨਹੀਂ ਲੱਗਾ। ਜਿਵੇਂ ਉਹ ਫੋਨ ਚਲਾ ਰਹੇ ਸੀਗੇ, ਉਹ ਫੋਨ ਚਲਾਉਂਦੇ ਚਲਾਉਂਦੇ ਉਹਨਾਂ ਨੇ ਸਿਰ ਥੱਲੇ ਕੀਤਾ, ਕਿ ਉਹ ਇਸ਼ਾਰਾ ਸੀਗਾ ਜਾਂ ਕੀ ਇਸ਼ਾਰਾ ਸੀਗਾ, ਇਹ ਇਸ ਦੀ ਜਿਹੜੀ ਚੀਜ਼ ਹੈ ਇਹਦੀ ਹਾਲੇ ਤੱਕ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਰੈੱਡ ਸਰਕਲ ਦੇ ਵਿੱਚ ਪੁਲਿਸ ਮੁਲਾਜ਼ਮ, ਠੀਕ ਹੈ, ਉਹ ਨਰੈਣ ਸਿੰਘ ਜੋੜਾ ਜਾ ਰਹੇ ਨੇ। Then ਉਸ ਤੋਂ ਬਾਅਦ ਅੱਗੇ ਦੀ ਆਪਾਂ ਜੇ ਗੱਲ ਕਰੀਏ, ਅੱਗੇ ਚੱਲ ਕੇ ਉਹ ਬਾਹਰ ਜਾਂਦੇ ਆ, ਬਾਹਰ ਜਾ ਰਹੇ, ਉਹ ਫਿਰ ਬਾਹਰ ਆ ਗਏ। ਉਸ ਤੋਂ ਬਾਅਦ ਤੁਸੀਂ ਦੇਖੋ, ਇਹ ਅਲੱਗ ਸੀਸੀਟੀਵੀ, ਇਹ ਅੰਦਰ ਦੀ ਸੀਸੀਟੀਵੀ ਸੀਗੀ, ਹੁਣ ਇਹ ਬਾਹਰ ਆ ਗਏ, ਇਹ ਬਾਹਰ ਆ ਗਏ ਆ ਤੇ ਤੁਰੇ ਜਾ ਰਹੇ ਨੇ। ਇਹ ਸਾਰੀਆਂ ਚੀਜ਼ਾਂ ਦੇ ਸਵਾਲ ਖੜੇ ਹੋ ਰਹੇ ਆ ਕਿ ਉਹ ਪੁਲਿਸ ਮੁਲਾਜ਼ਮ, ਦੋ ਪੁਲਿਸ ਮੁਲਾਜ਼ਮਾਂ ਦੇ ਕੋਲੋਂ ਲੰਘੇ, ਰੋਕਿਆ ਨਹੀਂ। Then ਉਸ ਤੋਂ ਬਾਅਦ ਬਾਹਰ ਆਏ, ਸੰਗਤ ਦੇ ਵਿੱਚੋਂ ਹੁੰਦੇ ਹੋਏ, ਆ ਡੱਬ ਦੇ ਵਿੱਚ ਉਹਨਾਂ ਦੇ ਬੰਦੂਕ ਲੱਗੀ ਹੋਈ ਆ, ਇਹ ਪੈਰ ਧੋਣ ਵਾਲੀ ਜਗ੍ਹਾ ਤੇ ਪਹੁੰਚੇ ਤਾਂ ਇੱਥੋਂ ਹੀ ਉਹਨਾਂ ਨੇ ਕੱਢਿਆ ਆਪਣਾ ਪਿਸਟਲ। ਇਹ ਦੇਖੋ, ਇਹ ਕੱਢਿਆ ਪਿਸਟਲ, ਉਹ ਰੋਕ ਲਿਆ। ਉਹ ਰੋਕ ਕੇ ਇੱਥੇ ਫਿਰ ਗੋਲੀ ਚੱਲੀ, ਹਫੜਾ ਤਫੜੀ ਮਚੀ। ਇਹ ਸੀਗਾ ਸਾਰਾ ਘਟਨਾਕ੍ਰਮ ਜਿਹੜਾ ਸ੍ਰੀ ਦਰਬਾਰ ਸਾਹਿਬ ਦੀਆਂ ਵੀਡੀਓਜ਼ ਦੇ ਵਿੱਚੋਂ ਨਜ਼ਰ ਆਇਆ, ਜਿਹੜੀਆਂ ਸੀਸੀਟੀਵੀ ਵੀਡੀਓਜ਼ ਨਜ਼ਰ ਆਈਆਂ, ਪੁਲਿਸ ਵਾਲੇ ਆਸੇ-ਪਾਸੇ ਘੁੰਮ ਰਹੇ ਨੇ। ਹੁਣ ਇੱਥੇ ਇੱਕ ਹੋਰ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਜਦੋਂ ਇਹ ਸਾਰਾ ਵਾਕ ਹੋਇਆ ਤੇ ਜਿਹੜੇ ਐਸਪੀ ਦੇ ਅੰਡਰ, ਜੋ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਐਸਪੀ ਦੇ ਰਹਿਨੁਮਾਈ ਹੇਠ ਹੀ ਸਾਰੀ ਜਿਹੜੀ ਹੈ ਉਹ ਸਾਰੀ ਸਿਕਿਉਰਿਟੀ ਲੱਗੀ ਸੀ। ਜਦੋਂ ਇਹ ਵਾਕ ਹੋਇਆ ਉਦੋਂ ਇਹ ਕਿਹਾ ਜਾ ਰਿਹਾ ਕਿ ਮਜੀਠੀਆ ਵੱਲੋਂ ਕਿ ਐਸਪੀ ਜਿਹੜੇ ਨੇ ਉਹ ਚਾਹ ਪੀ ਰਹੇ ਸੀਗੇ ਕਮਰੇ 'ਚ ਬੈਠ ਕੇ। ਉਹਦੀ ਵੀ ਇੱਕ ਵੀਡੀਓ ਵਾਇਰਲ ਹੈ, ਉਹ ਵੀ ਉਹਦੀ ਵੀ ਵੀਡੀਓ ਸਾਹਮਣੇ ਆਈ ਹੈ ਸੀਸੀਟੀਵੀ, ਆਓ ਉਹ ਵੀ ਦਿਖਾਉਂਦੇ ਹਾਂ। ਆਹ ਚੈੱਕ ਕਰੋ, ਇਹ ਨੇ ਐਸਐਸਪੀ ਹਰਪਾਲ ਸਿੰਘ, ਐਸਐਸਪੀ ਨਹੀਂ ਸੌਰੀ ਐਸਪੀ ਹਰਪਾਲ ਸਿੰਘ। ਜਦੋਂ ਬਾਹਰ ਹਮਲਾ ਹੋਣ ਤੋਂ ਪਹਿਲਾਂ ਜੋ ਇਹ ਦੱਸੀ ਜਾ ਰਹੀ ਹੈ ਗੱਲ, ਉਦੋਂ ਇਹ ਐਸਪੀ ਅੰਦਰ ਆ ਗਏ, ਅੰਦਰ ਆ ਕੇ ਇਹ ਚਾਹ ਪੀਂਦੇ ਹੋਏ ਨਜ਼ਰ ਆਏ। ਤੁਸੀਂ ਆਹ ਤਸਵੀਰ ਦੇਖ ਸਕਦੇ ਹੋ, ਆ ਬੈਠੇ ਗੱਲਬਾਤ ਕਰ ਰਹੇ ਨੇ ਤੇ ਉਸ ਤੋਂ ਬਾਅਦ ਇਹਨਾਂ ਲਈ ਚਾਹ ਲਿਆਂਦੀ ਜਾਂਦੀ ਹੈ ਤੇ ਇਹ ਚਾਹ ਪੀਂਦੇ ਪਏ ਨੇ। ਸੋ ਇਹ ਇੱਕ ਇਹ ਚੀਜ਼ ਆ ਗਈ। ਚਲੋ ਆਪਾਂ ਮੰਨ ਸਕਦੇ ਹਾਂ ਕਿ ਐਸਪੀ ਕਾਫੀ ਟਾਈਮ ਦੇ ਡਿਊਟੀ ਕਰ ਰਹੇ ਸੀਗੇ, ਉਹਨਾਂ ਨੂੰ ਪਤਾ ਹੈ ਮੇਰੇ ਮੁਲਾਜ਼ਮ ਲੱਗੇ ਹੋਏ ਆ, ਸਾਰਾ ਕੁਝ ਚੱਲ ਰਿਹਾ, ਸਹੀ ਚੱਲ ਰਿਹਾ, ਕੋਈ ਦਿੱਕਤ ਨਹੀਂ। ਇਹ ਦੇਖੋ ਫਿਰ ਬਾਅਦ ਚੋਂ ਜਦੋਂ ਹਮਲਾ ਹੁੰਦਾ, ਜਦੋਂ ਹੀ ਆਵਾਜ਼ ਆਉਂਦੀ ਹੈ ਗੋਲੀ ਚੱਲੇ ਦੀ, ਤੁਸੀਂ ਦੇਖਿਓ ਸੀਸੀਟੀਵੀ ਦੇ ਵਿੱਚ ਇਹ ਚਾਹ ਪੀ ਰਹੇ ਨੇ, ਇਹ ਚਾਹ ਪੀਂਦੇ ਪਏ ਐਸਪੀ ਸਾਹਿਬ ਤੇ ਨਾਲ ਨਾਲ ਗੱਲਬਾਤ ਕਰ ਰਹੇ ਨੇ, ਸਾਰੀ ਗੱਲਬਾਤ ਚੱਲ ਰਹੀ ਹੈਗੀ, ਜੋ ਵੀ ਉੱਥੇ ਜਿਹੜੇ ਮੁਲਾਜ਼ਮ ਬੈਠੇ ਆ ਜਾਂ ਫਿਰ ਕੋਈ ਹੋਰ ਬੈਠੇ ਨੇ, ਉਹ ਦਫ਼ਤਰ ਬਣਿਆ ਹੋਇਆ। ਆਹ ਦੇਖੋ ਇਹ ਇਹ ਹੁਣ ਚੱਲਿਆ, ਇਹ ਹੋਈ ਗੱਲ, ਇਹ ਹੋ ਗਿਆ ਹਮਲਾ, ਗੋਲੀ ਚੱਲੀ, ਚਲੋ ਜੀ ਇਹ ਸਾਰੇ ਭੱਜ ਕੇ ਬਾਹਰ ਚਲੇ ਗਏ। ਚਲੋ ਆਪਾਂ ਮੰਨ ਸਕਦੇ ਹਾਂ ਇੱਕ ਟਾਈਮ ਤੇ ਕਿ ਇਹ ਸਾਰੀ ਚੀਜ਼ ਹੋ ਸਕਦੀ ਹੈ ਕਿ ਹਾਂ ਕੋਇਨਸੀਡੈਂਸ ਹੋ ਸਕਦਾ ਕਿ ਬੰਦਾ ਉਸ ਵੇਲੇ ਚਾਹ ਪੀਣ ਚੱਲ ਜਾਂਦਾ ਕਿ ਹਾਂ ਵੀ ਸਾਰੀ ਫੋਰਸ ਲੱਗੀ ਹੋਈ ਹੈ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਸਭ ਵਧੀਆ ਚੱਲ ਰਿਹਾ ਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਪਰ ਹੁਣ ਆ ਗਈ ਤਿੰਨ ਦਸੰਬਰ ਦੀ ਵਾਰੀ। ਚਾਰ ਦਸੰਬਰ ਨੂੰ ਸੁਖਬੀਰ ਬਾਦਲ ਤੇ ਹਮਲਾ ਹੋਇਆ, ਤਿੰਨ ਦਸੰਬਰ ਨੂੰ ਵਾਰੀ ਆ ਗਈ। ਤਿੰਨ ਦਸੰਬਰ ਦੀਆਂ ਸੀਸੀਟੀਵੀ ਕੀ ਬੋਲ ਰਹੀਆਂ ਨੇ, ਜੋ ਮਜੀਠੀਆ ਵੱਲੋਂ ਸਭ ਤੋਂ ਜ਼ਿਆਦਾ ਉਹਦੇ ਤੇ ਸਵਾਲ ਚੱਕੇ ਜਾ ਰਹੇ ਨੇ ਤੇ ਸਵਾਲ ਬਣਦੇ ਵੀ ਪਏ ਨੇ ਪੰਜਾਬ ਪੁਲਿਸ ਦੇ ਉੱਤੇ। ਆਓ ਫਿਰ ਸਾਨੂੰ ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਤਿੰਨ ਦਸੰਬਰ ਦੀ ਵੀਡੀਓ, ਜਦੋਂ ਸੁਖਬੀਰ ਸਿੰਘ ਬਾਦਲ ਬੈਠੇ ਹੋਏ ਸੀਗੇ ਤੇ ਉਦੋਂ ਵੀ ਨਰੈਣ ਸਿੰਘ ਜੋੜਾ ਅੱਤਵਾਦੀ ਜਿਹੜੇ ਨੇ ਉਹ ਆਉਂਦੇ ਨੇ, ਉੱਥੇ ਮੌਕਾ ਦੇਖਦੇ ਨੇ ਤੇ ਐਸਪੀ ਜਿਹੜੇ ਹਰਪਾਲ ਸਿੰਘ ਨੇ ਉਹ ਉਹਨਾਂ ਨੂੰ ਮਿਲਦੇ ਨੇ। ਆਓ ਦਿਖਾਉਂਦੇ ਹਾਂ, ਆਹ ਦੇਖੋ ਆਹ ਵੀਡੀਓ ਆ ਗਈ। ਆਹ ਜਿਹੜੇ ਰੈੱਡ ਸਰਕਲ 'ਚ ਖੜੇ ਆ ਸਾਹਮਣੇ ਉਹ ਨਰੈਣ ਸਿੰਘ ਜੋੜਾ, ਐਸਪੀ ਹਰਪਾਲ ਸਿੰਘ ਖੁਦ ਤੁਰ ਕੇ ਜਾ ਰਹੇ ਨੇ, ਉਹਨਾਂ ਦੇ ਨਾਲ ਹੱਥ ਮਿਲਾ ਰਹੇ ਨੇ।
ਇੱਥੇ ਇਹੀ ਸਵਾਲ ਬਣਦਾ, ਇੱਕ ਕ੍ਰਿਮੀਨਲ ਮਾਈਂਡ ਦਾ ਬੰਦਾ ਅੱਤਵਾਦੀ ਟੈਰਰਿਜ਼ਮ ਦੇ ਵਿੱਚ ਰਿਹਾ ਹੋਵੇ, ਪੰਜਾਬ ਦੇ ਖਿਲਾਫ ਪੰਜਾਬ ਦੇ ਵਿੱਚ ਬਹੁਤ ਘਟਨਾਵਾਂ ਕੀਤੀਆਂ ਹੋਣ ਤੇ ਉਸ ਤੋਂ ਬਾਅਦ ਦੇਸ਼ ਦੇ ਖਿਲਾਫ ਸਾਰੀ ਗੱਲਬਾਤ ਚੱਲਦੀ ਹੋਵੇ ਤੇ ਉਹਨੂੰ ਐਸਪੀ ਖੁਦ ਜਾ ਕੇ ਮਿਲ ਰਿਹਾ। ਚਲੋ ਇੱਕ ਟਾਈਮ ਤੇ ਵੀ ਮੰਨ ਲਿਆ ਕਿ ਹਾਂ ਚਲੋ ਠੀਕ ਹੈ, ਜਾਣ ਪਛਾਣ ਹੋ ਸਕਦੀ ਹੈਗੀ ਆ, ਆਪਾਂ ਜਾਣ ਪਛਾਣ ਹੋ ਸਕਦੀ ਹੈਗੀ ਆ ਕਿ ਹਾਂ ਵੀ ਚਲੋ ਸੁਧਰ ਗਏ ਹੋਣਗੇ ਜਾਂ ਫਿਰ ਉਹਨਾਂ ਦੀ ਛਵੀ ਸਹੀ ਹੋ ਗਈ ਹੋਊਗੀ, ਇਹ ਕਈ ਪੁਆਇੰਟਸ ਹੁੰਦੇ ਨੇ। ਤੇ ਐਸਪੀ ਸਾਹਿਬ ਨੇ ਦੇਖਿਆ ਤੇ ਉਹ ਮਿਲਣ ਚਲੇ ਗਏ। ਠੀਕ ਹੈ, ਇਹ ਵੀਡੀਓ ਦੇ ਉੱਤੇ ਮਜੀਠੀਆ ਵੱਲੋਂ ਸ਼ੇਅਰ ਕੀਤੀਆਂ ਗਈਆਂ ਵੀਡੀਓਜ਼ ਨੇ ਐਸਪੀ ਹਰਪਾਲ ਸਿੰਘ ਨਰਾਇਣ ਜੋੜਾ ਨੂੰ ਚੋੜਾ ਨੂੰ ਮਿਲਦੇ ਹੋਏ। ਇਹ ਦੇਖੋ ਜੀ, ਇਹ ਉਹਨਾਂ ਨੇ ਮਿਲੇ, ਉਹ ਫਿਰ ਵਾਪਸੀ ਇੱਧਰ ਨੂੰ ਆਏ, then ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਸ ਦੇ ਵਿੱਚ ਕੋਈ ਗੱਲਬਾਤ ਕੀਤੀ। ਹੁਣ ਸਵਾਲ ਇੱਥੇ ਹੀ ਖੜੇ ਹੋ ਰਹੇ ਨੇ ਕਿ ਇਹ ਸੀਸੀਟੀਵੀਜ਼ ਦੇ ਵਿੱਚ ਗੱਲਬਾਤ ਕੀ ਚੱਲ ਰਹੀ ਸੀ। ਤੁਸੀਂ ਜੇ ਤੁਹਾਨੂੰ ਪਤਾ ਹੈ ਜਿਸ ਦੀ ਜਿਸ ਬੰਦੇ ਕੋਲ ਜ਼ੈਡ ਪਲੱਸ ਸਿਕਿਉਰਿਟੀ ਹੈ, ਉਹਦੇ ਸਾਹਮਣੇ ਉਹ ਬੰਦਾ ਖੜਾ ਹੈ ਜਿਹਦੀ ਹਿੱਟ ਲਿਸਟ ਤੇ ਉਹ ਪਰਿਵਾਰ ਹੈ, ਤੁਸੀਂ ਉਹਨੂੰ ਅਰੈਸਟ ਨਹੀਂ ਕੀਤਾ। ਵੈਸੇ ਕਿਸਾਨਾਂ ਨੇ ਕੋਈ ਧਰਨਾ ਲਾਣਾ ਹੋਵੇ, ਤੁਸੀਂ ਰਾਤੋਂ ਰਾਤ ਉਹਨਾਂ ਨੂੰ ਨਜ਼ਰਬੰਦ ਕਰ ਲੈਂਦੇ ਹੋ। ਸ਼ਿਵ ਸੈਨਾ ਵਾਲੇ ਨੇ ਧਰਨਾ ਲਾਣਾ ਹੋਵੇ, ਰਾਤੋਂ ਰਾਤ ਉਹਨਾਂ ਨੂੰ ਨਜ਼ਰਬੰਦ ਕਰ ਲੈਂਦੇ ਹੋ। ਕੀ ਇੱਥੇ ਇਹ ਗਲਤੀ ਨਹੀਂ ਹੈ? ਕੀ ਇੱਥੇ ਇਹ ਗਲਤੀ ਨਹੀਂ ਹੈ ਪੰਜਾਬ ਪੁਲਿਸ ਦੀ? ਕੀ ਇਹਦੇ ਵਿੱਚ ਕੀ ਸਾਜ਼ਿਸ਼ ਹੋ ਸਕਦੀ ਹੈ? ਇਹ ਹੁਣ ਮਜੀਠੀਆ ਸਵਾਲ ਚੁੱਕ ਰਹੇ ਨੇ। ਉਸ ਤੋਂ ਬਾਅਦ ਚਲੋ ਇੱਕ ਇਹ ਰਹੀ ਸੀਸੀਟੀਵੀ ਸਾਹਮਣਿਆਂ ਦੀ, ਜਦੋਂ ਇਹ ਸਾਹਮਣੇ ਖੜੇ ਸੀਗੇ, ਸਾਰੇ ਦੇਖ ਰਹੇ ਸੀਗੇ, ਚਲੋ ਉਧਰੋਂ ਦੀ ਉਹ ਨਰੈਣ ਜੋੜਾ ਨਿਕਲ ਕੇ ਤੁਸੀਂ ਦੇਖੋ ਪਿੱਛੇ ਚਲੇ ਗਏ। ਉਸ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਈ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਜਿੱਥੇ ਬੈਠੇ ਹੋਏ ਆ, ਉਹਦੀ ਲੈਫਟ ਸਾਈਡ ਦੇ ਉੱਤੇ ਜਾ ਕੇ ਇਹਨਾਂ ਵੱਲੋਂ ਆਪਸ ਦੇ ਵਿੱਚ ਗੱਲਬਾਤ ਕੋਈ ਕੀਤੀ ਗਈ। ਉਹ ਵੀ ਵੀਡੀਓ ਆ ਤੁਸੀਂ ਹੁਣ ਦੇਖ ਸਕਦੇ ਹੋ, ਇਹ ਤਿੰਨ ਦਸੰਬਰ ਦੀ ਵੀਡੀਓ ਆ। ਇਹ ਨੇ ਐਸਪੀ ਹਰਪਾਲ ਸਿੰਘ ਜਿਹੜੇ ਤੁਰੇ ਆ ਰਹੇ ਨੇ, ਸੀਸੀਟੀਵੀ 'ਚ ਤੁਸੀਂ ਦੇਖ ਸਕਦੇ ਹੈਗੇ ਹੋ। Then ਉਸ ਤੋਂ ਬਾਅਦ ਉਹਦੇ ਪਿੱਛੇ ਨੇ ਨਰੈਣ ਚੋੜਾ ਜਿਨੇ ਕੀਤਾ ਹਮਲਾ। ਤੇ ਹੁਣ ਆਹ ਦੇਖੋ, ਇਹ ਦੋਨੇ ਜਾਣੇ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਆ, ਦੋਨੇ ਜਾਣੇ ਆਪਸ ਦੇ ਵਿੱਚ ਗੱਲਬਾਤ ਕਰਦੇ ਪਏ ਆ ਕਿ ਇਹ ਆਪਸ ਦੇ ਵਿੱਚ ਕੀ ਗੱਲਬਾਤ ਹੋ ਰਹੀ। ਜੇਕਰ ਇੱਕ ਐਸਪੀ ਨੂੰ ਪਤਾ ਕਿ ਇਹ ਬੰਦੇ ਦੀ ਹਿੱਟ ਲਿਸਟ ਦੇ ਉੱਤੇ ਸੁਖਬੀਰ ਸਿੰਘ ਬਾਦਲ ਹੈ, ਬਾਦਲ ਪਰਿਵਾਰ ਹੈਗਾ, ਤੇ ਤੁਸੀਂ ਉਹਨੂੰ ਉਹਦੇ ਲਾਗੇ ਤਾਗੇ ਕਿਉਂ ਘੁੰਮਣ ਨੂੰ ਦੇ ਰਹੇ ਹੋ, ਕਿਉਂ ਘੁੰਮਣ ਦਿੱਤਾ ਜਾ ਰਿਹਾ, ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਗਿਆ? ਇੱਥੇ ਸਵਾਲ ਬਣਦੇ ਨੇ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਤਗੜਾ ਜਿਹੜਾ ਟੈਰਰਿਜ਼ਮ ਹੈ ਜੇ ਕਹਿ ਸਕੀਏ ਤੇ ਉੱਠਦਾ ਪਿਆ ਆ। ਬਿਲਕੁਲ ਇਹ ਤੋਂ ਕੋਈ ਦੋ ਰਾਏ ਨਹੀਂ ਹੈਗੀਆਂ। ਕੈਨੇਡਾ ਬੇਸਡ ਹੋ ਗਿਆ ਜਾਂ ਬਾਹਰੋਂ ਆ ਗਿਆ, I S I ਦੇ ਹੋ ਗਏ, ਇਹ ਸਾਰੀਆਂ ਚੀਜ਼ਾਂ ਬੜੇ ਤਗੜੇ ਲੈਵਲ ਦੇ ਉੱਤੇ ਚੱਲ ਰਹੀਆਂ ਨੇ, ਚਾਹੇ ਫਿਰੌਤੀ ਕਾਲ ਹੋਵੇ ਚਾਹੇ ਆਰ ਪੀ ਜੀ ਅਟੈਕ। ਤੇ ਇਸ ਬੰਦੇ ਨੂੰ ਨਹੀਂ ਰੋਕਿਆ ਗਿਆ। ਇਸ ਬੰਦੇ ਨਾਲ ਐਸ ਪੀ ਘੁੰਮ ਰਿਹਾ, ਐਸ ਪੀ ਮਿਲ ਰਿਹਾ, ਨੀਚੇ ਉਹ ਘੁੰਮ ਵੀ ਰਿਹਾ, ਤੁਸੀਂ ਆਸੇ-ਪਾਸੇ ਸੌ ਮੀਟਰ ਦੀ ਦੂਰੀ ਦੇ ਵਿੱਚ ਘੁੰਮ ਰਿਹਾ ਉਹੀ ਬੰਦਾ ਜਿਹਦੀ ਹਿੱਟ ਲਿਸਟ ਦੇ ਉੱਤੇ ਬਾਦਲ ਪਰਿਵਾਰ ਹੈ। ਪਰ ਪੰਜਾਬ ਪੁਲਿਸ ਸੁੱਤੀ ਪਈ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ, ਐਸ ਪੀ ਉਹਨੂੰ ਖੁਦ ਜਾ ਕੇ ਮਿਲ ਰਿਹਾ। ਕਿੰਨੀ ਹੈਰਾਨੀ ਵਾਲੀ ਗੱਲ ਹੈ, ਇੱਕ ਕ੍ਰਿਮੀਨਲ ਮਾਈਂਡ ਦਾ ਬੰਦਾ। ਉੱਦਾਂ ਤੁਸੀਂ ਕਿਸਾਨਾਂ ਨੂੰ ਜੇ ਆਪਾਂ ਗੱਲ ਕਰੀਏ, ਕਿਸਾਨਾਂ ਨੇ ਸਵੇਰੇ ਧਰਨਾ ਲਾਉਣ ਜਾਣਾ ਹੋਵੇ, ਰਾਤ ਨੂੰ ਤੁਸੀਂ ਉਹਨਾਂ ਨੂੰ ਨਜ਼ਰਬੰਦ ਕਰ ਲੈਂਦੇ ਹੋ।
Then ਉਸ ਤੋਂ ਬਾਅਦ ਜੇ ਕੋਈ ਸ਼ਿਵ ਸੈਨਾ ਵਾਲਾ ਹੋਵੇ, ਉਹਨੇ ਕੋਈ ਧਰਨਾ ਪ੍ਰਦਰਸ਼ਨ ਕਰਨਾ ਹੋਵੇ, ਤੁਸੀਂ ਉਹਨਾਂ ਨੂੰ ਰੋਕ ਲੈਂਦੇ ਹੈਗੇ ਹੋ। ਇੱਥੇ ਕਿਉਂ ਨਹੀਂ ਰੋਕਿਆ ਗਿਆ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਤੋਂ ਪਹਿਲਾਂ? ਇਹੀ ਸਵਾਲ ਜਿਹੜੇ ਨੇ ਬਿਕਰਮ ਮਜੀਠੀਆ ਚੱਕ ਰਹੇ ਨੇ। ਤੇ ਇਹ ਜਿਹੜੀਆਂ ਸੀਸੀਟੀਵੀਜ਼ ਨੇ, ਇਹ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਪਰ ਦੂਜੇ ਪਾਸੇ ਕੀ ਕਹਿ ਰਹੀ ਹੈ ਪੰਜਾਬ ਸਰਕਾਰ? ਪੰਜਾਬ ਸਰਕਾਰ ਕਹਿ ਰਹੀ ਹੈ ਅਸੀਂ ਬਹੁਤ ਮੁਸਤੈਦੀ ਦੇ ਨਾਲ, ਬਹੁਤ ਹੀ ਵਧੀਆ ਢੰਗ ਦੇ ਨਾਲ ਇਹਨੂੰ ਕਾਬੂ ਕਰ ਲਿਆ ਗਿਆ, ਇਹ ਕਰ ਲਿਆ ਗਿਆ, ਉਹ ਕਰ ਲਿਆ ਗਿਆ। ਪੰਜਾਬ ਦੇ ਮੰਤਰੀ ਦਾ ਮੈਂ ਤੁਹਾਨੂੰ ਬਿਆਨ ਸੁਣਾਉਣਾ ਚਾਹਾਂਗਾ, ਇਹ ਖਬਰ ਲੱਗੀ ਹੋਈ ਹੈ, ਆ ਤੁਸੀਂ ਸੁਣੋ ਜਰਾ ਮੰਤਰੀ। ਆਓ ਤੁਹਾਨੂੰ ਮੈਂ ਇੱਕ ਸੈਕਿੰਡ ਇਹ ਸੁਣਾਉਣਾ ਤੁਹਾਨੂੰ ਬਿਆਨ ਕਿ ਕੀ ਕੁਝ ਕਿਹਾ ਗਿਆ ਹਰ ਮੰਤਰੀ ਵੱਲੋਂ,
ਦੇਖੋ, ਜੋ ਅੱਜ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਹੋਇਆ ਉਹ ਬੇਹੱਦ ਨਿੰਦਣਯੋਗ ਹੈ ਔਰ ਮੈਂ ਸਮਝਦਾ ਕਿ ਇਹ ਅੱਜ ਜੋ ਇੱਕ ਬਹੁਤ ਵੱਡੀ ਘਟਨਾ ਹੋਣੋਂ ਬਚੀ ਹੈ, ਉਹਦੀ ਸ਼ਲਾਘਾ ਕਰਨੀ ਚਾਹੂੰਗਾ ਅੱਜ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਦੇ ਪੁਲਿਸ ਵਿਭਾਗ ਦੀ, ਪੁਲਿਸ ਵਿਭਾਗ ਦੇ ਉਹਨਾਂ ਮੁਲਾਜ਼ਮਾਂ ਦੀ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਉਸ ਵਿਅਕਤੀ ਨੂੰ ਕਾਬੂ ਕੀਤਾ ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ।
ਸੁਣੋ ਸੁਣੋ।
ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡਾ ਘਟਨਾ ਜਿਹੜੀ ਉਹ ਤੋਂ ਬਚਾਅ ਜਿਹੜਾ ਹੋ ਗਿਆ। ਮੈਂ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਸ਼ਲਾਘਾ ਕਰਦਾ, ਉੱਥੇ ਹੀ ਇਹ ਗੱਲ ਅਸੀਂ ਦੁਹਰਾਉਂਦੇ ਹਾਂ ਕਿ ਕਿਸੇ ਵੀ ਵਿਅਕਤੀ ਨੂੰ ਜੋ ਵੀ ਕੋਈ ਪੰਜਾਬ ਦੀ ਅਮਨ
ਸੋ ਤੁਸੀਂ ਸੁਣਿਆ, ਇਹ ਉਹਦੀ ਸ਼ਲਾਘਾ ਕਰ ਰਹੇ ਨੇ ਪੂਰੀ ਪੰਜਾਬ ਪੁਲਿਸ ਦੀ, ਜਿਹੜੇ ਉਸ ਅੱਤਵਾਦੀ ਜੋੜਾ ਨੂੰ ਨਾਲ ਲੈ ਕੇ ਘੁੰਮ ਰਹੇ ਸੀਗੇ। ਤੇ ਰੋਕਿਆ ਕਿਹਨੇ ਸੀਗਾ? ਉਹ ਇੱਕ ਬੰਦੇ ਨੇ ਤੇ ਦੂਸਰਾ ਉਹਨਾਂ ਦੇ ਨਾਲ ਸੀਗਾ ਏਐਸਆਈ ਜਸਵੀਰ ਸਿੰਘ ਜਿਹਦਾ ਨਾਮ ਹੈ, ਜਿਹੜੇ ਕਈ ਸਾਲਾਂ ਤੋਂ ਬਾਦਲ ਪਰਿਵਾਰ ਦੇ ਪਰਸਨਲ ਗਾਰਡ ਰਹੇ ਨੇ, ਪਰਸਨਲ ਪੀਐਸਓ ਨੇ, ਪੰਜਾਬ ਪੁਲਿਸ ਦੇ ਹੀ ਮੁਲਾਜ਼ਮ ਨੇ। ਪਰ ਬਾਕੀ ਜਿਹੜੇ ਮੁਲਾਜ਼ਮ ਇੱਕ ਸੌ ਪਝੱਤਰ ਮੁਲਾਜ਼ਮ ਉਸ ਜਗ੍ਹਾ ਤੇ ਸੀ, ਗੁਰਪ੍ਰੀਤ ਭੁੱਲਰ ਸੀਪੀ ਖੁਦ ਕਹਿ ਰਹੇ ਨੇ ਆਪਣੇ ਬਿਆਨਾਂ ਦੇ ਵਿੱਚ ਇੱਕ ਸੌ ਪਝੱਤਰ ਮੁਲਾਜ਼ਮ ਸਾਡੇ ਕੋਲ ਸੀਗੇ ਤੇ ਉਸ ਤੋਂ ਬਾਅਦ ਸੀ I S F ਵੀ ਸੀਗੀ, ਪਰ ਕਿਸੇ ਨੂੰ ਪਤਾ ਨਹੀਂ ਲੱਗਿਆ ਇੱਕ ਬੰਦਾ ਉਸ ਪਰਿਵਾਰ ਦੇ ਲਾਗੇ ਘੁੰਮ ਰਿਹਾ ਜਿਹਦੇ ਜਿਹੜਾ ਪਰਿਵਾਰ ਉਹਨਾਂ ਦੀ ਹਿੱਟ ਲਿਸਟ ਦੇ ਵਿੱਚ ਹੈ। ਤੇ ਜਿਹੜੀਆਂ ਸੀਸੀਟੀਵੀ ਸਾਹਮਣੇ ਆਈਆਂ, ਇਹ ਕਿਤੇ ਨਾ ਕਿਤੇ ਬਹੁਤ ਹੀ ਵੱਡੀ ਸਾਜ਼ਿਸ਼ ਨੂੰ ਅੱਗੇ ਲੈ ਕੇ ਜਾ ਰਹੀਆਂ ਨੇ। ਬਹੁਤ ਹੀ ਵੱਡੀ ਸਾਜ਼ਿਸ਼ ਦੀ ਜੇ ਮੈਂ ਗੱਲ ਕਰਾਂ, ਇਸ ਨੂੰ ਜੇ ਪ੍ਰੋਪਰ ਤਰੀਕੇ ਨਾਲ ਦੇਖਿਆ ਜਾਵੇ, ਸੀਸੀਟੀਵੀ ਨੂੰ ਕੜੀ ਦੇ ਨਾਲ ਕੜੀ ਜੋੜੀ ਜਾਵੇ ਤਾਂ ਬਹੁਤ ਕੁਝ ਨਿਕਲ ਸਕਦਾ ਹੈ, ਬਹੁਤ ਕੁਝ ਸਾਹਮਣੇ ਆ ਸਕਦਾ ਹੈ। ਜਿਵੇਂ ਬਿਕਰਮ ਮਜੀਠੀਆ ਪਿੱਛੇ ਲੱਗੇ ਹੋਏ ਨੇ, ਜਿਵੇਂ ਬਿਕਰਮ ਮਜੀਠੀਆ ਇਸ ਚੀਜ਼ ਨੂੰ ਚੱਕ ਰਹੇ ਨੇ, ਜੇਕਰ ਉਹ ਚੀਜ਼ ਸੁਣੀ ਜਾਂਦੀ ਹੈ ਤੇ ਬਹੁਤ ਚੀਜ਼ਾਂ ਸਾਹਮਣੇ ਆ ਸਕਦੀਆਂ, ਕਿਉਂਕਿ ਇੱਕ ਐਸਪੀ ਦਾ ਉਸ ਬੰਦੇ ਨੂੰ ਇਸ ਤਰ੍ਹਾਂ ਮਿਲਣਾ, ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ, ਕੀ ਕੀ ਮਤਲਬ ਬਣਦਾ? ਜੇ ਤੁਹਾਨੂੰ ਪਤਾ ਹੈ ਉਸ ਬੰਦੇ ਨੂੰ ਉਦੋਂ ਤੋਂ ਖਤਰਾ ਹੈ, ਉਸ ਪਰਿਵਾਰ ਨੂੰ ਖਤਰਾ ਹੈ। ਸੁਖਬੀਰ ਸਿੰਘ ਬਾਦਲ ਕੋਈ ਛੋਟਾ ਮੋਟਾ ਨਾਮ ਨਹੀਂ। ਸੁਖਬੀਰ ਸਿੰਘ ਬਾਦਲ, ਬਾਦਲ ਫੈਮਿਲੀ, ਪੰਜਾਬ ਨੂੰ ਬਣਾਉਣ ਵਾਲੇ, ਪੰਜਾਬ ਦੀਆਂ ਪੰਜਾਬ ਨੂੰ ਕੱਚੀਆਂ ਗਲੀਆਂ ਤੋਂ ਪੱਕੀਆਂ ਗਲੀਆਂ ਤੱਕ ਲਿਜਾਣ ਵਾਲੇ ਸੁਖਬੀਰ ਸਿੰਘ ਬਾਦਲ ਪਰਿਵਾਰ, ਪ੍ਰਕਾਸ਼ ਸਿੰਘ ਬਾਦਲ ਦੇ ਬੇਟੇ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੀ, ਦੇਸ਼ ਦੀ ਸਿਆਸਤ ਦਾ ਵੱਡਾ ਨਾਮ ਰਹੇ ਨੇ। ਉਹਨਾਂ ਦੇ ਬੇਟੇ ਜਿਹੜੇ ਡਿਪਟੀ ਮੁੱਖ ਮੰਤਰੀ ਨੇ, ਡਿਪਟੀ ਮੁੱਖ ਮੰਤਰੀ ਤੇ ਹੀ ਇਸ ਤਰ੍ਹਾਂ ਦੇ ਹਮਲੇ ਹੋ ਗਏ ਤਾਂ ਤੁਸੀਂ ਖੁਦ ਸੋਚੋ ਕਿ ਪੰਜਾਬ ਦੇ ਵਿੱਚ ਆਮ ਲੋਕ ਕਿੱਥੇ ਨੇ। ਸੋ ਇਹਨਾਂ ਚੀਜ਼ਾਂ ਉੱਤੇ ਆਮ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸਰਕਾਰ ਤੋਂ ਸਵਾਲ ਕਰਨੇ ਚਾਹੀਦੇ ਨੇ, ਜਾਂ ਹਾਲਾਂਕਿ ਸਰਕਾਰ ਤੋਂ ਸਵਾਲ ਕਰਨੇ ਕੋਈ ਸੌਖੇ ਨਹੀਂ ਪਏ ਅੱਜ ਦੀ ਡੇਟ 'ਚ। ਜਿਹੜੇ ਜਿਹੜੀ ਸਰਕਾਰ ਕਹਿੰਦੀ ਸੀ ਕਿ ਸਵਾਲ ਕਰੋ, ਹੁਣ ਜਦੋਂ ਉਹਨਾਂ ਨੂੰ ਸਵਾਲ ਹੁੰਦੇ ਨੇ ਤਾਂ ਸਭ ਨੂੰ ਪਤਾ ਕੀ ਕੁਝ ਹੋ ਜਾਏ। ਹੁਣ ਮੈਨੂੰ ਨਹੀਂ ਪਤਾ ਮੇਰੀ ਵੀਡੀਓ ਜੇ ਜ਼ਿਆਦਾ ਚੱਲ ਗਈ ਜਾਂ ਵਾਇਰਲ ਹੋ ਗਈ, ਉਹਦੇ ਵਿੱਚ ਪਤਾ ਨਹੀਂ ਕੀ ਕੁਝ ਹੋ ਜਾਏ, ਕੀ ਐਕਸ਼ਨ ਹੋ ਸਕਦਾ। ਬਟ ਸੱਚ ਤਾਂ ਬੋਲਣਾ ਪਏਗਾ, ਪੰਜਾਬ ਲਈ ਖੜਨਾ ਪਏਗਾ। ਇੱਥੇ ਹੀ ਗੱਲ ਦੱਸਾਂ, ਲੱਖੇ ਸਿਧਾਣੇ ਵੱਲੋਂ ਪਾਣੀ ਰੋਕਣ ਦੀ ਗੱਲ ਕੀਤੀ ਜਾ ਰਹੀ ਸੀਗੀ ਕਿ ਬੁੱਢੇ ਨਾਲੇ ਨੂੰ ਰੋਕ ਦੇਣਾ ਹੈਗਾ, ਜਿਹੜਾ ਗੰਦਾ ਪਾਣੀ ਉਹ 'ਚ ਜਾ ਰਿਹਾ ਉਹਨੂੰ ਰੋਕਣਾ। ਉਹਨੂੰ ਰੋਕਣ ਦੇ ਲਈ ਸਾਰੀ ਪੁਲਿਸ ਲੱਗ ਗਈ, ਪਰ ਇੱਥੇ ਤੁਹਾਨੂੰ ਕ੍ਰਿਮੀਨਲ ਨਹੀਂ ਪਤਾ ਲੱਗਿਆ। ਤਾਂ ਇਹ ਬਹੁਤ ਵੱਡਾ ਫੇਲੀਅਰ ਸੀਗਾ ਸਰਕਾਰ ਦਾ। ਤੇ ਇਹ ਜਿਹੜੇ ਸਵਾਲ ਮਜੀਠੀਆ ਚੁੱਕ ਰਹੇ ਨੇ, ਪੰਜਾਬ ਪੁਲਿਸ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਲੱਗ ਰਹੇ ਨੇ। ਇਹ ਐਸਪੀ ਨੂੰ ਬਿਆਨ ਦੇਣੇ ਪੈਣਗੇ, ਐਸਪੀ ਨੂੰ ਆ ਕੇ ਸਾਹਮਣੇ ਦੱਸਣਾ ਪਏਗਾ, ਪੰਜਾਬ ਪੁਲਿਸ ਨੂੰ ਦੱਸਣਾ ਪਏਗਾ, ਕਿਉਂਕਿ ਪੰਜਾਬ ਪੁਲਿਸ ਬਹੁਤ ਤਗੜੀ ਕ੍ਰੈਡੀਬਿਲਟੀ ਰੱਖਦੀ ਹੈ ਆਪਣੀ ਅੱਤਵਾਦ ਨੂੰ ਖਤਮ ਕਰਨ ਦੇ ਵਿੱਚ। ਪਰ ਅੱਜ ਕੀ ਉਸ ਅੱਤਵਾਦੀਆਂ ਦੇ ਨਾਲ ਮਿਲ ਗਈ ਹੈ? ਕੀ ਐਸਪੀ ਉਸ ਨੂੰ ਸ਼ਹਿ ਦੇ ਰਿਹਾ ਸੀਗਾ? ਕੀ ਐਸਪੀ ਨੂੰ ਸਮਝ ਨਹੀਂ ਲੱਗੀ ਕਿ ਉਹ ਬੰਦਾ ਕਿਉਂ ਬਾਰ-ਬਾਰ ਘੁੰਮ ਰਿਹਾ ਸੀਗਾ? ਵੈਸੇ ਤਾਂ ਆਪਾਂ ਕੇਸ ਸੋਲਵ ਕਰਨ ਨੂੰ ਬੜਾ ਮਿੰਟ ਲਾਈਦੇ, ਬੜੀ ਜੁਗਾੜ ਲਾਈਦਾ, ਪਰ ਕੀ ਐਸਪੀ ਉਸ ਸਮੇਂ ਕਿਉਂ ਢਿੱਲਾ ਪੈ ਗਿਆ? ਕੀ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ ਜਾਂ ਨਹੀਂ ਹੋਊਗੀ? ਪਰ ਮੈਨੂੰ ਨਹੀਂ ਲੱਗਦਾ ਕਾਰਵਾਈ ਹੋਊ, ਕਿਉਂਕਿ ਸਾਰੇ ਤਾਂ ਇਹਦੀ ਬਹੁਤ ਤਗੜੀ ਸ਼ਲਾਘਾ ਕਰ ਰਹੇ ਸੀਗੇ, ਉਹਨੂੰ ਫੜ ਲਿਆ, ਮੰਤਰੀ ਬੋਲੇ ਉਹਨੂੰ ਫੜ ਲਿਆ। ਉਹ ਭਰਾਵਾ, ਜਦੋਂ ਕੋਈ ਬੰਦਾ ਮਰ ਜਾਂਦਾ ਤਾਂ ਵੀ ਤਾਂ ਤੁਸੀਂ ਫੜ ਹੀ ਲੈਣਾ ਸੀ। ਪਰ ਜੇ ਉਹ ਮਰ ਜਾਂਦਾ, ਜੇ ਉੱਥੇ ਕੋਈ ਬੰਦਾ ਖੁਦਾ ਨਾ ਖਾਸਤਾ ਕਿਸੇ ਤੇ ਹੋ ਜਾਂਦਾ, ਤੇ ਆ ਗੋਲੀ ਦਰਬਾਰ ਸਾਹਿਬ ਤੇ ਚੱਲੀ ਹੈ, ਇਹ ਕਿਸੇ ਆਮ ਇਨਸਾਨ ਦੀ ਗੱਲ ਨਹੀਂ ਹੈ। ਉਸ ਸਮੇਂ ਸੁਖਬੀਰ ਸਿੰਘ ਬਾਦਲ ਉਸ ਦਰਬਾਰ ਸਾਹਿਬ ਦਾ ਸੇਵਾਦਾਰ ਸੀ, ਉਸ ਸਮੇਂ ਉਹ ਪੋਲੀਟੀਸ਼ੀਅਨ ਨਹੀਂ ਸੀ, ਉਸ ਸਮੇਂ ਉਹ ਦਰਬਾਰ ਸਾਹਿਬ ਦਾ ਸੇਵਾਦਾਰ ਸੀ। ਜੇ ਦਰਬਾਰ ਦਰਬਾਰ ਸਾਹਿਬ ਦੇ ਸੇਵਾਦਾਰ ਜਾਂ ਕਿਸੇ ਦੇ ਉੱਤੇ ਹਮਲਾ ਹੁੰਦਾ ਤੇ ਉਹ ਦਰਬਾਰ ਸਾਹਿਬ ਦੀ ਗਰਿਮਾ, ਦਰਬਾਰ ਸਾਹਿਬ ਦੀ ਗਰਿਮਾ ਦੇ ਉੱਤੇ ਹਮਲਾ, ਦਰਬਾਰ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਨੇ ਵੀ ਕਿਹਾ ਕਿ ਇਹ ਹਮਲਾ ਸਿੱਧਾ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਗਰਿਮਾ ਦੇ ਉੱਤੇ ਹਮਲਾ ਕੀਤਾ ਗਿਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਈ ਸੀਸੀਟੀਵੀ ਦੇ ਉੱਤੇ ਕਿ ਇਹ ਪੰਜਾਬ ਦੇ ਹਾਲਾਤ ਬਹੁਤ ਵਿਗੜਦੇ ਜਾ ਰਹੇ ਨੇ। ਜੇਕਰ ਕੱਲ੍ਹ ਨੂੰ ਕੋਈ ਖੁਦਾ ਨਾ ਖਾਸਤਾ ਹੋ ਜਾਂਦਾ ਹੈ ਤੇ ਬਹੁਤ ਇਹਦੇ ਅੰਜਾਮ ਜਿਹੜੇ ਨੇ ਉਹ ਭੈੜੇ ਹੋਣਗੇ, ਜੋ ਪਹਿਲਾਂ ਦੇਖ ਚੁੱਕੇ ਹਾਂ। ਸੋ ਲੋਕਾਂ ਨੂੰ ਸਮਝਣ ਦੀ ਲੋੜ ਹੈ, ਲਾਅ ਐਂਡ ਆਰਡਰ ਨੂੰ ਠੀਕ ਕਰਨ ਦੀ ਲੋੜ ਹੈ। ਤੇ ਇੱਕ ਗੱਲ ਇੱਥੇ ਮੈਂ ਅਕਾਲੀਆਂ ਨੂੰ ਵੀ ਕਹਿਣਾ ਚਾਹੂੰਗਾ, ਇਹੀ ਸਰਕਾਰ ਨੇ ਇਸ ਤਰ੍ਹਾਂ ਦੇ ਬੰਦਿਆਂ ਨੂੰ ਵੀ ਸ਼ਹਿ ਦਿੱਤੀ ਸੀਗੀ।
ਇੱਥੇ ਕੋਈ ਦੋ ਰਾਏ ਨਹੀਂ ਹੈ ਕਿ ਅਕਾਲੀ ਦਲ ਇਸ ਤਰ੍ਹਾਂ ਦੇ ਬੰਦਿਆਂ ਦੇ ਪਿੱਛੇ ਕੇਸ ਲੜਦਾ ਰਿਹਾ ਹੈ, ਸੁਪਰੀਮ ਕੋਰਟ ਤੱਕ ਜਾਂਦਾ ਰਿਹਾ ਹੈ ਤੇ ਅੱਜ ਉਹੀ ਬੰਦੇ ਇਹਨਾਂ ਦੇ ਖਿਲਾਫ ਉਤਰ ਆਏ ਨੇ। ਅੱਜ ਰਵਨੀਤ ਬਿੱਟੂ ਨੇ ਵੀ ਇਹ ਗੱਲ ਕਹੀ ਕਿ ਇਹਨਾਂ ਹੀ ਇਹਨਾਂ ਬੰਦਿਆਂ ਦੀ ਹੀ ਸ਼ਹਿ ਲੈਂਦੇ ਰਹੇ ਸੀਗੇ ਅਕਾਲੀ ਦਲ ਵਾਲੇ, ਅਕਾਲੀ ਦਲ ਵਾਲੇ ਇਹਨਾਂ ਦੇ ਬੰਦਿਆਂ ਦੀ ਹੀ, ਇਹੀ ਬੰਦਿਆਂ ਦੀ, ਜਿਹੜੇ ਬੰਦੇ ਇਸ ਤਰ੍ਹਾਂ ਦੇ ਕੰਮ ਕਰਦੇ ਰਹੇ ਨੇ ਉਹਨਾਂ ਨੂੰ ਕੋਈ ਗੁਰੂ ਨਾਲ ਕੋਈ ਪਿਆਰ ਨਹੀਂ ਹੈਗਾ। ਜੇ ਗੁਰੂ ਨਾਲ ਪਿਆਰ ਹੁੰਦਾ ਤੇ ਦਰਬਾਰ ਸਾਹਿਬ ਅੰਦਰ ਇੱਦਾਂ ਦਾ ਘਟਨਾਕ੍ਰਮ ਕਰਦੇ ਹੀ ਨਾ, ਦਰਬਾਰ ਸਾਹਿਬ ਦੇ ਅੰਦਰ ਬੰਦੂਕ ਲੈ ਕੇ ਆਉਂਦੇ ਹੀ ਨਾ, ਦਰਬਾਰ ਸਾਹਿਬ ਤੇ ਗੋਲੀ ਚਲਾਉਂਦੇ ਹੀ ਨਾ, ਨਾ ਸੁਖਬੀਰ ਬਾਦਲ ਤੇ ਚਲਦੀ। ਤੇ ਗੋਲੀ ਲੱਗੀ ਕਿੱਥੇ ਆ? ਦਰਬਾਰ ਸਾਹਿਬ ਦੀ ਕੰਧ ਦੇ ਉੱਤੇ ਲੱਗੀ ਹੈ। ਦਰਬਾਰ ਸਾਹਿਬ ਦੀ ਕੰਧ ਮਤਲਬ ਦਰਬਾਰ ਸਾਹਿਬ ਦਾ ਹੀ ਇੱਕ ਪਾਰਟ ਹੈ, ਉਹਦੇ ਉੱਤੇ ਗੋਲੀ ਲੱਗੀ ਹੈ। ਇੱਕ ਬਹੁਤ ਹੀ ਸ਼ਰਮਨਾਕ ਗੱਲ ਹੈ ਤੇ ਅਕਾਲੀਆਂ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਬੰਦਿਆਂ ਦੇ ਪਿੱਛੇ ਕਚਹਿਰੀਆਂ, ਕੋਰਟਾਂ ਕਚਹਿਰੀਆਂ ਦੇ ਵਿੱਚ ਲੱਖਾਂ ਰੁਪਏ ਖਰਚਣੇ ਨਹੀਂ ਚਾਹੀਦੇ। ਸੋ ਕਿਉਂਕਿ ਇਹ ਵੀ ਬੰਦੇ ਕਿਸੇ ਦੇ ਸਕੇ ਨਹੀਂ ਹੈਗੇ। ਸੋ ਇੱਕ ਦੋ ਚੀਜ਼ਾਂ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਕਿ ਦੈਨਿਕ ਭਾਸਕਰ ਦੀ ਰਿਪੋਰਟ ਦੇ ਵਿੱਚ ਜਿਵੇਂ ਲਿਖਿਆ ਹੋਇਆ ਸੀਗਾ, ਜਨਵਰੀ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਇੰਟੈਲੀਜੈਂਸ ਨੇ ਪੰਜਾਬ ਸਰਕਾਰ ਨੂੰ ਲੈਟਰ ਵੀ ਭੇਜੀ ਸੀ ਕਿ ਇਹ ਬੰਦਾ ਚੌੜਾ ਜਿਹੜਾ ਹੈ, ਇਹਦੀ ਜਿਹੜੀ ਸਭ ਤੋਂ ਹਿੱਟ ਲਿਸਟ ਹੈਗੀ ਹੈ ਉਹਦੇ ਵਿੱਚ ਬਾਦਲ ਪਰਿਵਾਰ ਹੈ, ਤੇ ਫਿਰ ਵੀ ਅੱਜ ਇਹ ਕਾਂਡ ਹੋ ਗਿਆ ਤੇ ਇਹ ਰੱਬ ਦਾ ਸ਼ੁਕਰ ਹੈ ਕਿ ਇਹ ਬਚ ਗਏ ਤਾਂ ਕਿ ਉਹਨਾਂ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਨਹੀਂ ਹੋਈ। ਸੋ ਇਹ ਵੀਡੀਓ ਸੀਗੀਆਂ ਤੁਹਾਨੂੰ ਦਿਖਾਈਆਂ ਸੀਸੀਟੀਵੀ ਦੇ ਵਿੱਚ, ਕੱਲੀ ਕੱਲੀ ਵੀਡੀਓ ਨੂੰ ਆਪਾਂ ਵੀ ਜੋੜਨ ਦੀ ਕੋਸ਼ਿਸ਼ ਕੀਤੀ ਕੀ ਕੀ ਹੋਇਆ। ਹੁਣ ਅੱਗੇ ਦੇਖਦੇ ਹਾਂ ਕਿ ਇਸ ਸੁਖਬੀਰ ਬਾਦਲ ਦੇ ਕੇਸ ਦੇ ਵਿੱਚ ਕੀ ਕੁਝ ਨਿਕਲ ਕੇ ਆਂਦਾ ਸਾਹਮਣੇ ਤੇ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।